ਮੁਰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਦਾ ਭਲਾ ਨਾ ਚਾਹੁਣ ਵਾਲੀ ਸਰਕਾਰ ਮੁਰਦਾਬਾਦ! ਭੱਤਾ ਭੱਤੇ ਉੱਤੇ ਆਂਗਣਵਾੜੀ, ਆਸ਼ਾ ਵਰਕਰ, ਮਿਡ ਡੇ ਮੀਲ ਨੂੰ ਪੱਕਾ ਕਰੋ। ਆਊਟਸੋਰਸ ਤੇ ਕੰਮ ਕਰਦੇ ਕਾਮਿਆਂ ਨੂੰ ਪੱਕਾ ਕਰੋ। ਕਾਮਾ ਕੱਚੇ ਕਾਮਿਆਂ ਨੂੰ ਪੱਕਾ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਠਾਕੁਰ ਸੁਰਜੀਤ ਸਿੰਘ ਜੀ।
ਕੇਂਦਰ ਸਰਕਾਰ ਮੁਰਦਾਬਾਦ! ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇੱਕ ਰੁਪਈਆ ਚਾਂਦੀ ਦਾ ਭਗਵੰਤ ਮਾਨ ਮੰਜੀ ਦਾ, ਭਗਵੰਤ ਮਾਨ ਮੰਜੀ ਦਾ। ਇੱਕ ਰੁਪਈਆ ਚਾਂਦੀ ਦਾ ਭਗਵੰਤ ਮਾਨ ਮੰਜੀ ਦਾ। ਇੱਕ ਰੁਪਈਆ ਚਾਂਦੀ।
ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ,
ਬਹਾਲ ਕਰੋ।
ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੋ ਹਿਟਲਰ ਕੀ ਚਾਲ ਚਲੇਗਾ,
ਕੁੱਤੇ ਦੀ ਮੌਤ ਮਰੇਗਾ।
ਜੋ ਹਿਟਲਰ ਕੀ ਚਾਲ ਚਲੇਗਾ,
ਕੁੱਤੇ ਦੀ ਮੌਤ ਮਰੇਗਾ।
ਕੁੱਲ ਹਿੰਦ ਹੜਤਾਲ ਜਿੰਦਾਬਾਦ! ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਦੀ ਕੁੱਲ ਹਿੰਦ ਹੜਤਾਲ ਜਿੰਦਾਬਾਦ! ਜੇਪੀਐਮ ਜਿੰਦਾਬਾਦ! ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ! ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ! ਮੁਲਾਜ਼ਮ, ਮਜ਼ਦੂਰ, ਕਿਸਾਨ
ਪੂਰੀਆਂ ਕਰੋ।
ਪੀਐਮਓ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ! ਦੇਸ਼ ਵਿਆਪੀ ਹੜਤਾਲ ਜਿੰਦਾਬਾਦ! ਦੇਸ਼ ਵਿਆਪੀ ਹੜਤਾਲ ਜਿੰਦਾਬਾਦ! ਵੱਧਦੀ ਮਹਿੰਗਾਈ ਨੂੰ ਨੱਥ ਪਾਓ, ਵੱਧਦੀ ਮਹਿੰਗਾਈ ਨੂੰ ਨੱਥ ਪਾਓ। ਪੰਜਾਬ ਸਰਕਾਰ ਨੇ ਕੀਤਾ ਕੀ? ਕੇਂਦਰ ਸਰਕਾਰ ਨੇ
ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਗਰੀਬੀ ਹਟਾਓ, ਗਰੀਬੀ ਹਟਾਓ।
ਮੁਲਾਜ਼ਮ ਮਜ਼ਦੂਰ ਏਕਾ ਜ਼ਿੰਦਾਬਾਦ। ਮੁਲਾਜ਼ਮ ਮਜ਼ਦੂਰ ਦੇਸ਼ ਵਿਆਪੀ ਹੜਤਾਲ ਜ਼ਿੰਦਾਬਾਦ। ਦੇਸ਼ ਵਿਆਪੀ ਹੜਤਾਲ ਜ਼ਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨ ਕਿਸਾਨ ਏਕਾ ਜ਼ਿੰਦਾਬਾਦ। ਮਹਿੰਗਾਈ ਨੂੰ ਦੂਰ ਕਰੋ, ਮਹਿੰਗਾਈ ਬੇਰੁਜ਼ਗਾਰੀ ਨੂੰ ਨੱਥ ਪਾਓ, ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ, ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ, ਗਰੀਬੀ ਬੇਰੁਜ਼ਗਾਰੀ ਨੂੰ ਦੂਰ ਕਰੋ।
ਅੱਜ ਅਸੀਂ ਜੇ.ਪੀ.ਐਮ.ਓ ਦੇ ਸੱਦੇ ਤੇ ਜਿਹੜਾ ਦੇਸ਼ ਵਿਆਪੀ ਹੜਤਾਲ ਹੈ, ਜਿਸ ਨੂੰ ਕਿ ਦੁਨੀਆ ਅ, ਜਿਹੜੇ ਪੱਚੀ ਕਰੋੜ ਲ- ਜਿਹੜੇ ਕਰਮਚਾਰੀ, ਜਿਹੜੇ ਮੁਲਾਜ਼ਮ, ਮਜ਼ਦੂਰ, ਕਿਸਾਨ ਹੜਤਾਲ ਤੇ ਨੇ। ਅਸੀਂ ਜਿਹੜਾ ਮੰਗਾਂ ਨੂੰ ਲੈ ਕੇ ਜਿਹੜਾ ਹੈ ਅੱਜ ਹੜਤਾਲ ਤੇ ਬੈਠੇ ਹਾਂ। ਸਾਡੀਆਂ ਬਸ ਇਹੀ ਮੰਗਾਂ ਹੈ ਕਿ ਜਿੱਦਾਂ ਕਿਸਾਨਾਂ ਦਾ ਜਾਂ ਜਿਹੜੇ ਮੁੱਦੇ ਆ ਉਹ ਹੱਲ ਕੀਤੇ ਜਾਣ, ਚਾਰ ਲੇ- ਲੇਬਰ ਕਾਨੂੰਨ ਜਿਹੜੇ ਆ ਉਹ ਰੱਦ ਕੀਤੇ ਜਾਣ ਤੇ ਜਿਹੜਾ ਹੈ ਸਿੱਖਿਆ, ਕੌਮੀ ਸਿੱਖਿਆ ਨੀਤੀ ਹੈ ਦੋ ਹਜ਼ਾਰ ਵੀਹ, ਉਸ ਨੂੰ ਰੱਦ ਕੀਤਾ ਜਾਵੇ, ਮੁਲਾਜ਼ਮਾਂ ਦੀਆਂ ਮਿਡ ਡੇ ਮੀਲ, ਆਸ਼ਾ ਵਰਕਰ ਭੈਣਾਂ ਦਾ ਤੇ ਜਿਹੜਾ ਹੈ ਇਹ ਆਸ਼ਾ ਵਰਕਰ, ਮਿਡ ਡੇ ਮੀਲ, ਆਂਗਣਵਾੜੀ, ਇਹਨਾਂ ਦਾ ਮਾਨ ਭੱਤਾ ਦੁੱਗਣਾ ਕੀਤਾ ਜਾਵੇ ਤੇ ਜੋ ਇਹਨਾਂ ਨੂੰ ਬੀਮਾ ਅ, ਜੋ ਸਰਕਾਰ ਨੇ ਕਿਹਾ ਸੀ ਉਹ ਦਿੱਤਾ ਜਾਵੇ, ਕੱਚੇ ਕਾਮੇ ਪੱਕੇ ਕੀਤੇ ਜਾਣ ਤੇ ਜਿਹੜੀਆਂ ਮੰਗਾਂ ਪੇ ਕਮਿਸ਼ਨ ਦੇ ਬਕਾਏ, ਡੀਏ ਦੇ ਤੇ ਜਿਹੜੀਆਂ ਸਾਰੀਆਂ ਮੰਗਾਂ ਹੈ ਉਹ ਜਿਹੜਾ ਸਾਡੀਆਂ ਜਿਹੜੀਆਂ ਆ ਉਹ ਸਰਕਾਰ ਤੁਰੰਤ ਹੱਲ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜੇ ਅੱਜ ਪੱਚੀ ਕਰੋੜ, ਕੱਲ੍ਹ ਪੰਜਾਹ ਕਰੋੜ ਲੋਕ ਵੀ ਜਿਹੜੇ ਹੈ ਉਹ ਜ- ਜਨਤਾ ਜਿਹੜੀ ਹੈ ਉਹ ਸੜਕਾਂ ਤੋਂ ਉਤਰੇਗੀ। ਤੇ ਜਿਹੜਾ ਹੈ ਉਹ ਇਸ ਕਰਕੇ ਅਸੀਂ ਇਹ ਜਿਹੜਾ ਸੰਘਰਸ਼ ਜਿਹੜਾ ਸਾਡਾ ਉਹ ਲਗਾਤਾਰ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ, ਕਿਉਂਕਿ ਪੰਜਾਬ ਸਰਕਾਰ ਵੀ ਜਿਹੜੀ ਉਹ ਕੇਂਦਰ ਸਰਕਾਰ ਦੇ ਨਾਲ ਉਹਦੀ ਬੋਲੀ ਬੋਲ ਰਹੀ ਹੈ, ਉਹਦੇ ਨਾਲ ਮਿਲ ਚੁੱਕੀ ਹੈ। ਤੇ ਜਿਹੜਾ ਪੰਜਾਬ ਸਰਕਾਰ ਵੀ ਜਿਹੜਾ ਆ ਉਹ ਜਿੱਦਾਂ ਸਾਡੀ ਪੁਰਾਣੀ ਪੈਨਸ਼ਨ ਦਾ ਹੀ ਆ, ਉਹ ਜ- ਦੇਖੋ ਤੁਸੀਂ ਜੇ ਉਹਨਾਂ ਨੇ ਲਾਗੂ ਕੀਤਾ ਹੈ ਉੱਤੇ ਜਿਹੜੀ ਹੈ ਯੂਪੀਐਸ, ਪੰਜਾਬ ਸਰਕਾਰ ਵੀ ਮੈਨੂੰ ਜੋ ਸ਼ੰਕਾ ਹੈ ਕਿ ਉਹ ਵੀ ਜਿਹੜੀ ਸੈਂਟਰ ਦੇ ਰਾਹ ਤੇ ਤੁਰਨ ਵਾਲੀ ਹੈ, ਉਹ ਵੀ ਯੂਪੀਐਸ ਦੇਗੀ। ਪਰ ਜਿਹੜਾ ਇਹਨਾਂ ਨੇ ਅਧੂਰਾ ਨੋਟੀਫਿਕੇਸ਼ਨ ਕੀਤਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ, ਉਸ ਨੂੰ ਪੂਰਾ ਕੀਤ- ਕੀਤਾ ਜਾਵੇ ਤੇ ਪੁਰਾਣੀ ਪੈਨਸ਼ਨ ਜਿਹੜੀ ਹੂ ਬਹੂ ਉੱਨੀ ਸੌ ਬਹੱਤਰ ਨਿਯਮ ਅਨੁਸਾਰ ਜਿਹੜੀ ਹੈ ਉਹ ਲਾਗੂ ਕੀਤੀ ਜਾਵੇ। ਧੰਨਵਾਦ ਜੀ।
ਹਾਂਜੀ, ਮੈਂ ਆਸ਼ਾ ਵਰਕਰ ਅ, ਬੋਲਣੀ ਆ ਕਿ ਸਰ, ਸਾਡੇ ਆਸ਼ਾ ਵਰਕਰ ਜਿਹੜਾ ਰਾਤ ਦਿਨ ਡਿਊਟੀ ਦਿੰਦੀ ਆ, ਕਿ ਆਸ਼ਾ ਵਰਕਰ ਦੇ ਕਾਫੀ ਇਨਸੈਂਟਿਵ ਜਿਹੜੇ ਆ ਉਹ ਕੱਟੇ ਗਏ ਆ, ਉਹ- ਉਹਨਾਂ ਨੂੰ ਬਹਾਲ ਕੀਤਾ ਜਾਵੇ। ਤੇ ਲੇਕਿਨ ਜਿਹੜੀ ਇਹ ਵੈਕਸੀਨ ਲਿਆਉਣ ਦੇ ਪੈਸੇ ਕੱਟੇ ਗਏ ਆ, ਉਹ ਵੀ ਪੈਸੇ ਲਗਾਏ ਜਾਣ। ਜਿੱਦਾਂ ਆਸ਼ਾ ਵਰਕਰ ਸਾਡੀ ਡਿਊਟੀ ਦੇ ਟਾਈਮ ਅਟੈਕ ਹੋਇਆ ਤਾਂ ਪੂਰੀ ਹੋ ਗਈ, ਉਸ ਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ। ਆਸ਼ਾ ਵਰਕਰਾਂ ਨੇ ਸੌ ਸੌ ਰੁਪਈਆ, ਦੋ ਸੌ ਦੋ ਸੌ ਰੁਪਈਆ ਇਕੱਠਾ ਕਰਕੇ ਉਹਦੇ ਛੋਟੇ ਛੋਟੇ ਬੱਚੇ ਆ, ਉਹਨਾਂ ਬੱਚਿਆਂ ਵਾਸਤੇ ਅਸੀਂ ਦਿੱਤੇ, ਲੇਕਿਨ ਸਰਕਾਰ ਨੇ ਅਜੇ ਕੋਈ ਸਹੂਲਤ ਨਹੀਂ ਦਿੱਤੀ। ਆਸ਼ਾ ਵਰਕਰ ਜੇ ਕੋਈ ਹਾਦਸਾ ਹੋ ਜਾਂਦਾ, ਸਰਕਾਰ ਕਿਉਂ ਕੰਨਾਂ ਤੱਕ ਇਹਨਾਂ ਦੇ ਜੂੰ ਨਹੀਂ ਸਰਕਦੀ ਕਿ ਇਹਨਾਂ ਬੱਚਿਆਂ ਵਾਸਤੇ ਵੀ ਕੁਛ ਸੋਚਿਆ ਜਾਵੇ? ਲੇਕਿਨ ਅੱਜ ਤੱਕ ਸਰਕਾਰ ਕੁਛ ਨਹੀਂ ਸਾਡੇ ਲਈ ਕਰ ਰਹੀ। ਆਸ਼ਾ ਵਰਕਰ ਨੂੰ ਕੋਈ ਪੱਚੀ ਸੌ ਰੁਪਈਆ ਸਾਰਾ ਦੇ ਰਹੀ ਆ, ਉਹ ਤੋਂ ਕੰਮ ਜਿਹੜਾ ਸਾਡੇ ਕੋਲ ਪੰਜਾਹ ਸੱਠ ਹਜ਼ਾਰ ਦਾ ਲਿਆ ਜਾ ਰਿਹਾ। ਇੰਨਾ ਕੁ ਸਾਡੇ ਤੇ ਬੋਝ ਪਾਇਆ ਜਾ ਰਿਹਾ ਕਿ ਸੀ ਐਚ ਓ ਕਹੇਗੀ ਸਾਡਾ ਕੰਮ ਕਰੋ, ਐਨਮ ਕਹੇਗੀ ਸਾਡਾ ਕਰੋ, ਤੇ ਪੀਐਸਸੀ ਵਾਲੇ ਕਹਿਣਗੇ ਸਾਡਾ ਕੰਮ ਕਰੋ, ਲੇਕਿਨ ਆਸ਼ਾ ਵਰਕਰ ਰਾਤ ਦਿਨ ਡਿਊਟੀ ਤੇ ਰਹਿੰਦੀ ਆ, ਆਪਣੇ ਘਰ ਦੇ ਕੰਮਾਂ ਤੋਂ ਵਾਂਝੀ ਰਹਿੰਦੀ ਆ। ਅਸੀਂ ਇਹ ਕਹਿੰਦੇ ਆ ਕਿ ਆਸ਼ਾ ਵਰਕਰ ਦਾ ਬਣਦਾ ਮਾਣ ਭੱਤਾ, ਇਹਨਾਂ ਨੂੰ ਤਨਖਾਹ ਲਗਾਈ ਜਾਏ ਪੱਕੀ, ਇਹਨਾਂ ਬਾਅਦ ਇਹਨਾਂ ਦਾ ਬੀਮਾ ਕੀਤਾ ਜਾਵੇ, ਇਹਨਾਂ ਸਮਾਰਟਫੋਨ ਦਿੱਤੇ ਜਾਣ, ਫੇਰ ਹੀ ਆਨਲਾਈਨ ਆਸ਼ਾ ਵਰਕਰ ਕੰਮ ਕਰੇਗੀ। ਇਹਨਾਂ ਕੋਲ ਜ਼ਬਰਦਸਤੀ ਆਨਲਾਈਨ ਕੰਮ ਵੀ ਲਿਆ ਜਾ ਰਿਹਾ। ਅਸੀਂ ਇਹ ਕਹਿੰਦੇ ਆ ਕਿ ਸਰਕਾਰ ਜਿਹੜੀ ਆ ਇਹਨਾਂ ਆਸ਼ਾ ਵਰਕਰਾਂ ਵੱਲ ਵੀ ਜਰਾ ਕੁ ਧਿਆਨ ਦੇਵੇ ਤੇ ਆਸ਼ਾ ਵਰਕਰਾਂ ਦਾ ਸੋਚਿਆ ਜਾਵੇ।
ਲੈਕਚਰਰ ਮਨਜੀਤ ਸਿੰਘ, ਪ੍ਰਧਾਨ, ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਮੁਕੇਰੀਆਂ ਇਕਾਈ। ਅ, ਅੱਜ ਦਾ ਧਰਨਾ ਜਿਹੜਾ ਹੈ ਆਲ ਇੰਡੀਆ ਲੈਵਲ ਦਾ ਸਾਂਝੀ ਕਾਲ ਦੇ ਉੱਤੇ ਜਿਹੜਾ ਉਹ ਦਿੱਤਾ ਜਾ ਰਿਹਾ ਔਰ ਇਸੇ ਕਾਲ ਦੇ ਤਹਿਤ ਮੁਕੇਰੀਆਂ ਦੇ ਵਿੱਚ ਅਸੀਂ ਕਮੇਟੀ ਪਾਰਕ ਦੇ ਵਿੱਚ ਸਾਰੇ ਹੀ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਕਾਫੀ ਵੱਡੇ ਪੱਧਰ ਤੇ ਧਰਨਾ ਜਿਹੜਾ ਉਹ ਦੇ ਰਹੇ ਹਾਂ। ਮੰਗਾਂ ਜਿਹੜੀਆਂ ਨੇ ਉਹ ਸਰਕਾਰ ਕਿਸੇ ਵੀ ਤਰੀਕੇ ਨਾਲ ਸਾਡੀਆਂ ਮੰਨਣ ਨੂੰ ਤਿਆਰ ਨਹੀਂ ਹੈ। ਜੇ ਅਸੀਂ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬਹੁਤ ਸਾਰੇ ਭੱਤੇ ਜਿਹੜੇ ਆ ਸਮੇਂ-ਸਮੇਂ ਤੇ ਉਹ ਕੱਟ ਲਏ ਗਏ ਆ, ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾ ਰਿਹਾ। ਏਸੀਪੀ ਸਕੀਮ ਜਿਹੜੀ ਆ ਉਹ ਬੰਦ ਕੀਤੀ ਹੋਈ ਹੈ। ਇਸੇ ਤਰ੍ਹਾਂ ਹੀ ਪੈਨਸ਼ਨਾਂ ਦਾ ਜਿਹੜਾ ਹੈਗਾ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਜਿਹੜਾ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਵੀ ਬਹੁਤ ਸਾਰੀਆਂ ਪੈਂਡਿੰਗ ਹੈ। ਸੋ ਇਹ ਧਰਨਾ ਜਿਹੜਾ ਹੈ, ਇਹ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ 'ਚ ਇਹ ਧਰਨੇ ਜਿਹੜੇ ਇਸੇ ਤਰ੍ਹਾਂ ਹੀ ਲਗਾਤਾਰ ਲੱਗਦੇ ਰਹਿਣਗੇ। ਅਸੀਂ ਸਰਕਾਰ ਦੀ ਨੱਕ 'ਚ ਦਮ ਜਿਹੜਾ ਹੈ ਜ਼ਰੂਰ ਕਰਾਂਗੇ। ਅੱਜ ਸਾਡਾ ਇਕੱਠ ਭਾਵੇਂ ਥੋੜ੍ਹਾ ਹੋਏਗਾ, ਪਰ ਆਉਣ ਵਾਲੇ ਸਮੇਂ ਵਿੱਚ ਇਹ ਇਕੱਠ ਜਿਹੜਾ ਦਿਨੋਂ ਦਿਨ ਵੱਧਦੇ ਜਾਣਗੇ। ਹੋਰ ਵੀ ਸਾਡੇ ਨਾਲ ਜਿਹੜੇ ਮੁਲਾਜ਼ਮ ਹੈ, ਪੈਨਸ਼ਨਰ ਹੈ ਜਿਹੜੇ, ਉਹ ਵੱਧ ਚੜ੍ਹ ਕੇ ਸਰਕਾਰ ਦੇ ਖਿਲਾਫ ਜਿਹੜਾ ਆਪਣਾ ਧਰਨਾ ਜਿਹੜਾ ਉਹ ਦਿੰਦੇ ਰਹਿਣਗੇ ਔਰ ਇਹ ਧਰਨੇ ਉਦੋਂ ਤੱਕ ਚੱਲਣਗੇ ਜਦ ਤੱਕ ਸਾਡੀਆਂ ਮੰਗਾਂ ਜਿਹੜੀ ਸਰਕਾਰ ਉਹਨਾਂ ਨੂੰ ਮੰਨਦੀ ਨਹੀਂ, ਉਹਨਾਂ ਨੂੰ ਲਾਗੂ ਨਹੀਂ ਕਰਦੀ। ਧੰਨਵਾਦ।
ਅ, ਮੈਂ ਸੁਰਜੀਤ ਸਿੰਘ ਠਾਕੁਰ, ਪਾਵਰਕੌਮ ਪੈਨਸ਼ਨਰ ਐਸੋਸੀਏਸ਼ਨ ਦਾ ਮੁਕੇਰੀਆਂ ਦਾ ਸੈਕਟਰੀ ਹਾਂ। ਅੱਜ ਹਿੰਦੁਸਤਾਨ ਦੀਆਂ ਦਸ ਸਟੇਟ ਯੂਨੀਅਨਾਂ ਵੱਲੋਂ ਇਹ ਕਾਲ ਆਈ ਹੈ ਭਾਰਤ ਬੰਦ ਦੀ ਔਰ ਜਿਹਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਆ ਔਰ ਅੱਜ ਦੀ ਡੇਟ 'ਚ ਲਗਭਗ ਪੱਚੀ ਕਰੋੜ ਜਿਹੜੀ ਹੈਗੇ ਆ ਉਹ ਸਾਥੀ ਹਿੱਸਾ ਲੈ- ਲੈਣਗੇ ਔਰ ਆਉਣ ਵਾਲੇ ਸਮੇਂ 'ਚ ਇਹ ਕੋਈ ਰੁਕਣਾ ਨਹੀਂ ਹੈ, ਇਹ ਵੱਧਦਾ ਹੀ ਜਾਣਾ। ਬਾਕੀ ਜੋ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਕਰ ਰਹੀ ਹੈ, ਬਹੁਤ ਮਾੜੇ ਕੰਮ ਕਰ ਰਹੀ ਹੈ। ਮਿਡ ਡੇ ਮੀਲ, ਆਸ਼ਾ ਵਰਕਰ, ਕੀ ਇਹਨਾਂ ਨੂੰ ਪੈਸੇ ਦਿੰਦੇ ਪਏ ਹੋ ਤੁਸੀਂ? ਤੁਹਾਡੀਆਂ ਆਪਣੀਆਂ ਜਿਹੜੀਆਂ ਤਨਖਾਹਾਂ ਹੈਗੀਆਂ, ਤੁਹਾਡੀਆਂ ਆਪਣੀਆਂ ਸੈਲਰੀਆਂ ਹੈਗੀਆਂ, ਉਹਦਾ ਕੋਈ ਹਿਸਾਬ ਹੀ ਕੋਈ ਨਹੀਂ। ਤੁਹਾਡੇ ਹਰ ਚੀਜ਼, ਤੁਹਾਡਾ ਇਨਕਮ ਟੈਕਸ ਤੱਕ ਗੌਰਮੈਂਟ ਆਪ ਭਰਦੀ ਹੈ। ਬਾਹਰ ਜਾਂਦੇ ਤੁਹਾਡਾ ਇਲਾਜ ਹੁੰਦਾ। ਮੁਲਾਜ਼ਮਾਂ ਲਈ, ਪੈਨਸ਼ਨਾਂ ਲਈ ਤੁਸੀਂ ਕਿਉਂ ਨਹੀਂ ਕਰਦੇ? ਔਰ ਮੁਲਾਜ਼ਮ ਪੈਨਸ਼ਨਰ ਹੀ ਰੀੜ੍ਹ ਦੀ ਹੱਡੀ ਹੁੰਦੇ ਆ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮਜ਼ਾ ਵੀ ਚਖਾਵਾਂਗੇ। ਔਰ ਜਿੱਥੇ ਸਾਡੇ ਟੀਚਰ ਹੈਗੇ ਆ, ਟੀਚਰ ਦਸ ਦਸ ਹਜ਼ਾਰ ਰੁਪਏ ਟੀਚਰ ਰੱਖੇ ਆ, ਪੰਜਾਬ ਗੌਰਮੈਂਟ ਕਹਿੰਦੀ ਆ ਪੱਕੇ ਕਰਦੇ, ਪੱਕੇ ਕਰਦੇ, ਕੋਈ ਪੱਕੇ ਨਹੀਂ ਕਰ ਰਹੇ। ਸੋ ਮੈਂ ਇਸ ਮੰਚ ਤੋਂ ਕਹਿਣਾ ਚਾਹਾਂਗਾ ਵੀ ਜਿੱਥੇ ਪੈਨਸ਼ਨਾਂ ਨੂੰ ਦੋ ਪੁਆਇੰਟ ਉਣਾਹਠ ਦਾ ਫੈਕਟਰ ਉਹ ਲਾਗੂ ਕੀਤਾ ਜਾਵੇ। ਬਾਕੀ ਜਿਹੜੀ ਪੰਜਾਬ ਗੌਰਮੈਂਟ ਹੈ, ਜੋ ਸੈਂਟਰ ਗੌਰਮੈਂਟ ਕਰਦੀ ਪਈ ਹੈ, ਸੇਮ ਉਹਦੇ 'ਚ ਉੱਦਾਂ ਹੀ ਕਰਦੀ ਪਈ ਹੈ, ਕੋਈ ਉਹਦੇ 'ਚ ਫਰਕ ਨਹੀਂ ਹੈਗਾ, ਜੋ ਉਹਦੀਆਂ ਨੀਤੀਆਂ ਉਹ ਲਾਗੂ ਕਰਦੀ ਪਈ ਹੈ ਔਰ ਬੜੀ ਮਾੜੀ ਗੱਲ ਹੈ। ਔਰ ਅਸੀਂ ਇਸ ਮੰਚ ਤੋਂ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲਾ ਜਿਹੜਾ ਸਮਾਂ ਹੈਗਾ, ਉਹ ਇਹਨਾਂ ਨੂੰ ਪਤਾ ਲੱਗੇਗਾ ਵੀ ਇਹ ਮੁਲਾਜ਼ਮ, ਪੈਨਸ਼ਨਰ, ਕਿਸਾਨ ਕਿੱਥੇ ਹੈਗੇ ਆ, ਕਿੱਥੇ ਰਹਿੰਦੇ ਆ। ਔਰ ਬਾਕੀ ਸਾਡਾ ਹਰ ਪਾਸੇ ਯੋਗਦਾਨ ਹੈ, ਪਰ ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਇਹ ਬਿਲਕੁਲ ਅੰਨੀਆਂ ਬੋਲੀਆਂ ਹੋਈਆਂ। ਔਰ ਇਹਨਾਂ ਅੰਨੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਅੱਜ ਦਾ ਜੋ ਸਾਡਾ ਵਿਸ਼ਾਲ ਧਰਨਾ ਹੈ, ਮੁਜ਼ਾਹਰਾ ਹੈ, ਉਹ ਅਸੀਂ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਇਹਨੂੰ ਆਪਾਂ ਹੋਰ ਵਿਸ਼ਾਲ ਕਰਾਂਗੇ ਔਰ ਗੌਰਮੈਂਟ ਨੂੰ ਦਿਖਾ ਦੇਵਾਂਗੇ ਪੈਨਸ਼ਨ, ਮੁਲਾਜ਼ਮ, ਮਜ਼ਦੂਰ, ਕਿਸਾਨ, ਇਹਨਾਂ ਦੀ ਕਿੰਨੀ ਕੁ ਪਾਵਰ ਹੁੰਦੀ ਹੈ। ਜੈ ਜਨਤਾ, ਧੰਨਵਾਦ।
ਮੈਂ ਤਰਲੋਕ ਸਿੰਘ, ਪ੍ਰਧਾਨ ਜਮਹੂਰੀ ਕਿਸਾਨ ਸਭਾ ਮੁਕੇਰੀਆਂ। ਅਸੀਂ ਟੋਟਲ ਕਿਸਾਨ ਸਭਾ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇਹਨਾਂ ਮਜ਼ਦੂਰਾਂ ਕਿਸਾਨਾਂ ਦੀਆਂ ਮੰਗਾਂ ਨੂੰ ਨਾਲ ਸਪੋਰਟ ਕੀਤੀ ਹੈ, ਮਦਦ ਕੀਤੀ ਹੈ। ਅਸੀਂ ਇਹਨਾਂ ਦੇ ਨਾਲ ਹਾਂ। ਜੋ ਵੀ ਇਹਨਾਂ ਦੇ ਹਮਲਾ ਹੋ ਰਿਹਾ, ਕੇਂਦਰ ਸਰਕਾਰ ਨੇ ਚੁਤਾਲੀ ਕਾਨੂੰਨ ਜਿਹੜੇ ਇੱਕ ਸੌ ਚੁਤਾਲੀ ਕਾਨੂੰਨ ਜਿਹੜੇ ਰੱਦ ਕਰਕੇ ਚਾਰ ਕਾਨੂੰਨ ਬਣਾਤੇ, ਉਹ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਨੇ। ਇਹਨਾਂ ਦੇ ਅਸੀਂ ਪੁਰਜ਼ੋਰ ਹਮਾਇਤ ਕਰਦੇ ਹਾਂ ਇਹਨਾਂ ਦੀ। ਜਮਹੂਰੀ ਕਮਾ- ਕਿਸਾਨ ਸਭਾ ਪੰਜਾਬ ਅਸੀਂ ਇਹਨਾਂ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਅਸੀਂ ਭਾਰਤ ਬੰਦ ਦੇ ਵਿੱਚ ਪੂਰਨ ਸਹਿਯੋਗ ਦਿੱਤਾ। ਧੰਨਵਾਦ।
ਹਿੰਦੁਸਤਾਨ ਦੇ ਵਿੱਚ ਧਰਨਾ ਪ੍ਰਦਰਸ਼ਨ ਚੱਲਦਾ ਹੀ ਰਹੇਗਾ?
ਬਿਲਕੁਲ, ਧਰਨੇ ਪ੍ਰਦਰਸ਼ਨ ਚੱਲਣਗੇ, ਕਿਉਂਕਿ ਇੱਥੇ ਮਜ਼ਦੂਰਾਂ ਨਾਲ
ਸਰਕਾਰਾਂ ਤੇ ਕਹਿੰਦੀ ਹੈ ਕਿ ਧਰਨੇ ਪ੍ਰਦਰਸ਼ਨ ਬੰਦ ਹੋ ਜਾਣਗੇ ਸਾਡੇ ਰਾਜ ਆਉਂਦੇ।
ਉਹ ਕਹਿਣ ਦੀ, ਉਹਨਾਂ ਨੂੰ ਕਹਿਣ ਨੂੰ ਕੀ ਕਰਨਾ, ਧਰਨੇ ਪ੍ਰਦਰਸ਼ਨ ਲੱਗਣਗੇ। ਹੋਰ ਇਹਨਾਂ ਕਿਹੜਾ ਹਥਿਆਰ ਹੈ? ਉਹ ਧਰਨੇ ਪ੍ਰਦਰਸ਼ਨ ਰਾਹੀਂ ਕਿਸਾਨ ਮਜ਼ਦੂਰ ਸਰਕਾਰ ਨੂੰ ਜਗਾਉਣ ਲਈ ਯਤਨ ਕਰਨਗੇ ਇਕੱਠੇ ਹੋ ਕੇ।